PUNJABI ਸ਼ਾਇਰੀ ਦੀ ਜਦੋਂ ਗੱਲ ਹੁੰਦੀ ਹੈ ਤਾਂ ਡਾਕਟਰ ਜਗਤਾਰ ਦਾ ਨਾਂ ਬਹੁਤ ਇੱਜ਼ਤ ਨਾਲ ਲਿਆ ਜਾਂਦਾ ਹੈ। ਪਰ ਉਹਨਾਂ ਦੀ ਕਵਿਤਾ ਸਿਰਫ ਸ਼ਬਦਾਂ ਦਾ ਖੇਲ ਨਹੀਂ, ਸਗੋਂ ਅੱਜ ਦੇ ਜ਼ਮਾਨੇ ਦੇ ਇਨਸਾਨ ਦੇ ਅੰਦਰ ਚੱਲ ਰਹੀ ਕਸ਼ਮਕਸ਼ ਦਾ ਇੱਕ ਜਿਉਂਦਾ ਜਾਗਦਾ ਸ਼ੀਸ਼ਾ ਹੈ। ਤਾਂ ਚਲੋ ਅੱਜ ਉਹਨਾਂ ਦੇ ਸ਼ਬਦਾਂ ਦੀ ਦੁਨੀਆ ਵਿੱਚ ਥੋੜਾ ਗਹਿਰਾ ਉਤਰ ਕੇ ਵੇਖਦੇ ਹਾਂ।
ਆਪਣੀ ਗੱਲਬਾਤ ਦੀ ਸ਼ੁਰੂਆਤ ਇਸ ਇੱਕ ਲਾਈਨ ਨਾਲ ਕਰਦੇ ਹਾਂ, ਇੱਕ ਦੂਜੇ ਦੀ ਹੋਂਦ ਭਾਰ ਹੈ। ਸੋਚੋ ਜ਼ਰਾ ਇਸ ਗੱਲ ਤੇ, ਕਿੰਨੀ ਚੋਵੀਂ, ਕਿੰਨੀ ਸਿੱਧੀ ਗੱਲ ਹੈ। ਬਸ ਆਹੀ ਇੱਕ ਸਤਰ ਡਾਕਟਰ ਜਗਤਾਰ ਦੀ ਸ਼ਾਇਰੀ ਦੇ ਉਸ ਕੇਂਦਰ ਵੱਲ ਇਸ਼ਾਰਾ ਕਰਦੀ ਹੈ ਜਿਸ ਨੂੰ ਅਸੀਂ ਅੱਜ ਫਰੋਲਣ ਦੀ ਕੋਸ਼ਿਸ਼ ਕਰਾਂਗੇ।
ਅੱਜ ਆਪਾਂ ਕੀ ਕੀ ਵੇਖਾਂਗੇ? ਸਭ ਤੋਂ ਪਹਿਲਾਂ ਇਹ ਸਮਝਾਂਗੇ ਕਿ ਡਾਕਟਰ ਜਗਤਾਰ ਨੂੰ ਆਧੁਨਿਕਤਾ ਦਾ ਸ਼ਾਇਰ ਕਿਉਂ ਕਿਹਾ ਜਾਂਦਾ ਹੈ। ਫਿਰ ਉਹਨਾਂ ਦੀ ਮਸ਼ਹੂਰ ਕਵਿਤਾ ਜਲਕਣ ਰਾਹੀਂ ਅਕਲਤਾ ਦੀ ਗੱਲ ਕਰਾਂਗੇ। ਉਸ ਤੋਂ ਬਾਅਦ ਆਪਣਾ ਆਪਣਾ ਸੂਰਜ ਕਵਿਤਾ ਨਾਲ ਗਿਆਨ ਦੇ ਸਵਾਲ ਨੂੰ ਛੂਆਂਗੇ ਤੇ ਅਖੀਰ ਵਿੱਚ ਉਹਨਾਂ ਦੀ ਸ਼ਖਸੀਅਤ ਤੇ ਉਹਨਾਂ ਦੀ ਵਿਰਾਸਤ ਤੇ ਇੱਕ ਝਾਤ ਮਾਰਾਂਗੇ।
ਤਾਂ ਫਿਰ ਸ਼ੁਰੂ ਕਰਦੇ ਹਾਂ ਪਹਿਲੇ ਨੁਕਤੇ ਤੋਂ, ਡਾਕਟਰ ਜਗਤਾਰ ਆਧੁਨਿਕਤਾ ਦੇ ਸ਼ਾਇਰ। ਵੇਖੋ, ਉਹ ਕੋਈ ਰਵਾਇਤੀ ਸ਼ਾਇਰ ਨਹੀਂ ਸਨ। ਉਹਨਾਂ ਨੇ ਬਹੁਤ ਹੀ ਆਮ ਜੀਆਂ ਰੋਜ਼ਮਰਰਾ ਦੀਆਂ ਚੀਜ਼ਾਂ ਨੂੰ ਚੁੱਕਿਆ ਤੇ ਉਹਨਾਂ ਰਾਹੀਂ ਅੱਜ ਦੇ ਇਨਸਾਨ ਦੀ ਹਾਲਤ ਤੇ ਬਹੁਤ ਤਿੱਖਾ ਤੇ ਕਰਾਰਾ ਵਿਅੰਗ ਕੀਤਾ।
ਉਹਨਾਂ ਦੀ ਸ਼ਾਇਰੀ ਦਾ ਕੇਂਦਰ ਇੱਕ ਬੜਾ ਅਜੀਬ ਜਿਹਾ ਸਵਾਲ ਹੈ ਕਿ ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਸਮਾਜ ਬਹੁਤ ਤਰੱਕੀ ਕਰ ਰਿਹਾ ਹੈ, ਪਰ ਦੂਜੇ ਪਾਸੇ ਇਨਸਾਨੀ ਰਿਸ਼ਤਿਆਂ ਵਿੱਚ ਇਹ ਜਿਹੜਾ ਖਾਲੀਪਣ, ਇਹ ਜਿਹੜਾ ਅਵਿਸ਼ਵਾਸ ਵੱਧ ਰਿਹਾ ਹੈ, ਇਹ ਕਿਉਂ? ਇਸੇ ਵਿਰੋਧਾਭਾਸ ਨੂੰ ਉਹਨਾਂ ਨੇ ਆਪਣੀ ਕਵਿਤਾ ਦਾ ਵਿਸ਼ਾ ਬਣਾਇਆ।
ਤੇ ਇਸੇ ਗੱਲ ਨੂੰ ਸਮਝਣ ਲਈ ਚਲੋ ਉਹਨਾਂ ਦੀ ਇੱਕ ਬੇਹੱਦ ਮਸ਼ਹੂਰ ਤੇ ਦਮਦਾਰ ਕਵਿਤਾ ਜਲਕਣ ਦੀ ਗੱਲ ਕਰੀਏ। ਇਹ ਕਵਿਤਾ ਅਸਲ ਵਿੱਚ ਅੱਜ ਦੇ ਇਕੱਲੇ ਤੇ ਡਰੇ ਹੋਏ ਇਨਸਾਨ ਦੀ ਕਹਾਣੀ ਹੈ।
ਕਵੀ ਸਭ ਤੋਂ ਪਹਿਲਾਂ ਇੱਕ ਮਾਹੌਲ ਬਣਾਉਂਦਾ ਹੈ। ਕਲਪਨਾ ਕਰੋ, ਪਤਝੜ ਦਾ ਮੌਸਮ ਹੈ, ਹਰ ਪਾਸੇ ਖਾਮੋਸ਼ੀ, ਇੱਕ ਉਦਾਸੀ ਜਿਹੀ ਛਾਈ ਹੋਈ ਹੈ। ਉਸ ਮਾਹੌਲ ਵਿੱਚ ਦਰਖਤਾਂ ਦੀਆਂ ਟਾਹਣਾਂ ਬਿਲਕੁਲ ਸਖਣੀਆਂ, ਬੇਪੱਤੀਆਂ ਖੜੀਆਂ ਨੇ ਤੇ ਹੁਣੇ-ਹੁਣੇ ਮੀਂਹ ਪੈ ਕੇ ਹਟਿਆ, ਜਿਸ ਕਰਕੇ ਸਾਰਾ ਕੁਝ ਭਿੱਜਿਆ-ਭਿੱਜਿਆ ਤੇ ਹੋਰ ਵੀ ਗਹਿਰਾ ਲੱਗ ਰਿਹਾ ਹੈ।
ਹੁਣ ਆਪਣਾ ਧਿਆਨ ਇਹਨਾਂ ਨੰਗੀਆਂ ਟਾਹਣਾਂ ਤੇ ਲਿਆਓ। ਇਹਨਾਂ ਨਾਲ ਪਾਣੀ ਦੀਆਂ ਛੋਟੀਆਂ-ਛੋਟੀਆਂ ਬੂੰਦਾਂ, ਯਾਨੀ ਕਿ ਜਲਕਣ, ਲਟਕ ਰਹੇ ਨੇ। ਬਸ ਕਿਸੇ ਤਰ੍ਹਾਂ ਆਪਣੀ ਹੋਂਦ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਇੱਥੇ ਆ ਕੇ ਡਾਕਟਰ ਜਗਤਾਰ ਇੱਕ ਕਮਾਲ ਦਾ ਸਵਾਲ ਖੜਾ ਕਰਦੇ ਨੇ। ਉਹ ਕਹਿੰਦੇ ਨੇ, ਇਹ ਪਾਣੀ ਦੀਆਂ ਬੂੰਦਾਂ ਇੱਕ ਦੂਜੇ ਦੇ ਇੰਨੇ ਕੋਲ ਹੋ ਕੇ ਵੀ ਇੱਕ ਦੂਜੇ ਤੋਂ ਇੰਨਾ ਡਰਦੀਆਂ ਕਿਉਂ ਪਈਆਂ ਨੇ? ਇਹ ਚੌਕਸ ਕਿਉਂ ਨੇ?
ਤੇ ਜਵਾਬ ਜਵਾਬ ਸੁਣ ਕੇ ਤਾਂ ਬੰਦਾ ਹਿੱਲ ਜਾਂਦਾ ਹੈ। ਕਵੀ ਕਹਿੰਦਾ ਹੈ, ਇੱਕ ਦੂਜੇ ਦਾ ਨੇੜ ਮੌਤ ਹੈ, ਕਿਉਂਕਿ ਜੇ ਇੱਕ ਬੂੰਦ ਦੂਜੀ ਨੂੰ ਛੂਹ ਲਵੇ ਤਾਂ ਉਹ ਦੋਵੇਂ ਮਿਲ ਕੇ ਭਾਰੀਆਂ ਹੋ ਜਾਣਗੀਆਂ ਤੇ ਟਾਹਣੀ ਤੋਂ ਹੇਠਾਂ ਡਿੱਗ ਪੈਣਗੀਆਂ। ਮਤਲਬ ਉਹਨਾਂ ਦੀ ਹੋਂਦ ਹੀ ਖਤਮ ਹੋ ਜਾਵੇਗੀ।
ਤੇ ਆਹੀ ਤਾਂ ਸਾਰੀ ਗੱਲ ਹੈ। ਇਹ ਜਲ ਕਣ ਸਿਰਫ ਪਾਣੀ ਦੀਆਂ ਬੂੰਦਾਂ ਨਹੀਂ, ਇਹ ਤਾਂ ਅਸੀਂ ਹਾਂ, ਅੱਜ ਦਾ ਆਧੁਨਿਕ ਇਨਸਾਨ, ਜਿਹੜਾ ਇਕੱਲਾ ਹੈ, ਖੁਦਗਰਜ਼ ਹੈ ਤੇ ਦੂਜੇ ਨਾਲ ਜੁੜਨ ਨੂੰ, ਦੂਜੇ ਦੇ ਨੇੜੇ ਆਉਣ ਨੂੰ ਆਪਣੇ ਲਈ ਇੱਕ ਖਤਰਾ ਸਮਝਦਾ ਹੈ।
ਗੱਲ ਇੱਥੇ ਨਹੀਂ ਰੁਕਦੀ। ਡਾਕਟਰ ਜਗਤਾਰ ਇਸ ਅਵਿਸ਼ਵਾਸ ਨੂੰ ਹੋਰ ਖੋਲਦੇ ਨੇ। ਉਹ ਕਹਿੰਦੇ ਨੇ ਕਿ ਮਨੁੱਖ ਦੇ ਮਨ ਦੇ ਅੰਦਰ ਤਾਂ ਗਿਰਗਿਟ ਬੈਠੇ ਨੇ ਜਿਹੜੇ ਪਲ-ਪਲ ਤੇ ਰੰਗ ਬਦਲਦੇ ਨੇ, ਤੇ ਅੱਖਾਂ ਵਿੱਚ ਤੋਤੇ ਨੇ ਜਿਹੜੇ ਜ਼ਰਾ ਜਿੰਨੀ ਦੇਰ 'ਚ ਅੱਖਾਂ ਫੇਰ ਲੈਂਦੇ ਨੇ, ਬੇਵਫਾਈ ਕਰ ਜਾਂਦੇ ਨੇ।
ਅੱਛਾ, ਜਲਕਣ ਸੀ ਸਮਾਜ ਤੇ ਇੱਕ ਟਿੱਪਣੀ। ਹੁਣ ਇੱਕ ਹੋਰ ਕਵਿਤਾ ਦੀ ਗੱਲ ਕਰਦੇ ਹਾਂ, ਆਪਣਾ ਆਪਣਾ ਸੂਰਜ। ਇਹ ਕਵਿਤਾ ਸਾਨੂੰ ਇੱਕ ਬਹੁਤ ਹੀ ਡੂੰਘੇ, ਇੱਕ ਫਿਲਾਸਫੀਕਲ ਸਵਾਲ ਵੱਲ ਲੈ ਕੇ ਜਾਂਦੀ ਹੈ ਕਿ ਸੱਚ ਤੇ ਗਿਆਨ ਆਖਿਰ ਹੈ ਕੀ?
ਕਵਿਤਾ ਵਿੱਚ ਇੱਕ ਬਹੁਤ ਹੀ ਪਿਆਰਾ ਜਿਹਾ ਦ੍ਰਿਸ਼ ਹੈ। ਕਵੀ ਦਾ ਛੋਟਾ ਬੱਚਾ ਕਹਿੰਦਾ, ਸੂਰਜ ਤਾਂ ਗਮਲੇ 'ਚ ਉੱਗਦਾ ਹੈ, ਕਿਉਂਕਿ ਉਹ ਸੂਰਜਮੁਖੀ ਦੇ ਫੁੱਲ ਨੂੰ ਵੇਖ ਰਿਹਾ ਹੈ। ਪਰ ਉਸ ਦੀ ਵੱਡੀ ਭੈਣ ਉਸ ਨੂੰ ਠੀਕ ਕਰਦੀ ਹੈ, ਨਹੀਂ, ਸੂਰਜ ਪੂਰਬ ਦਿਸ਼ਾ 'ਚੋਂ ਚੜ੍ਹਦਾ ਹੈ। ਹੁਣ ਦੱਸੋ, ਦੋਵਾਂ ਵਿੱਚੋਂ ਕੌਣ ਸਹੀ ਹੈ?
ਜਵਾਬ ਇਹ ਹੈ ਕਿ ਸ਼ਾਇਦ ਦੋਵੇਂ ਹੀ ਸਹੀ ਨੇ। ਡਾਕਟਰ ਜਗਤਾਰ ਇਹੀ ਤਾਂ ਸਮਝਾਉਂਦੇ ਨੇ ਕਿ ਗਿਆਨ ਸਾਪੇਖ ਹੁੰਦਾ ਹੈ, ਯਾਨੀ ਰਿਲੇਟਿਵ ਹੁੰਦਾ ਹੈ। ਛੋਟੇ ਬੱਚੇ ਦਾ ਸੱਚ ਉਸਦੇ ਆਪਣੇ ਤਜਰਬੇ ਤੇ ਟਿਕਿਆ ਹੈ ਤੇ ਵੱਡੀ ਬੱਚੀ ਦਾ ਸੱਚ ਉਸਦੀ ਪੜ੍ਹਾਈ ਤੇ। ਮਤਲਬ ਸੱਚ ਦਾ ਕੋਈ ਇੱਕ ਰੂਪ ਨਹੀਂ ਹੁੰਦਾ, ਇਹ ਦੇਖਣ ਵਾਲੇ ਦੀ ਨਜ਼ਰ ਤੇ ਨਿਰਭਰ ਕਰਦਾ ਹੈ।
ਐਨੀਆਂ ਕਮਾਲ ਦੀਆਂ ਕਵਿਤਾਵਾਂ ਲਿਖਣ ਵਾਲੇ ਸ਼ਖਸ ਬਾਰੇ ਵੀ ਤਾਂ ਜਾਣਨਾ ਬਣਦਾ ਨਾ। ਤਾਂ ਚਲੋ ਹੁਣ ਥੋੜੀ ਜਿਹੀ ਗੱਲ ਖੁਦ ਡਾਕਟਰ ਜਗਤਾਰ ਦੀ ਜ਼ਿੰਦਗੀ ਅਤੇ ਉਹਨਾਂ ਦੇ ਕੰਮ ਦੀ ਕਰਦੇ ਹਾਂ।
ਉਹਨਾਂ ਦਾ ਜਨਮ ਉੱਨੀ ਸੌ ਪੈਂਤੀ ਵਿੱਚ ਜਲੰਧਰ ਦੇ ਇੱਕ ਪਿੰਡ ਰਾਜਗੁਮਾਲ ਵਿੱਚ ਹੋਇਆ। ਉੱਨੀ ਸੌ ਪਚਾਨਵੇਂ ਵਿੱਚ ਉਹਨਾਂ ਦੇ ਕਾਵਿ ਸੰਗ੍ਰਹਿ ਜੁਗਨੂ ਦੀਵਾ ਤੇ ਦਰਿਆ ਲਈ ਉਹਨਾਂ ਨੂੰ ਭਾਰਤ ਦਾ ਸਭ ਤੋਂ ਵੱਡਾ ਸਾਹਿਤਿਕ ਸਨਮਾਨ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਤੇ ਦੋ ਹਜ਼ਾਰ ਦਸ ਵਿੱਚ ਪਚੱਤਰ ਸਾਲ ਦੀ ਉਮਰ ਵਿੱਚ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹਨਾਂ ਨੇ ਪੰਜਾਬੀ ਸਾਹਿਤ ਦੀ ਝੋਲੀ ਵਿੱਚ ਕਈ ਅਨਮੋਲ ਖਜ਼ਾਨੇ ਪਾਏ। ਉਹਨਾਂ ਦੇ ਕਾਵਿ ਸੰਗ੍ਰਹਿਾਂ ਦੀ ਲਿਸਟ ਕਾਫੀ ਲੰਬੀ ਹੈ, ਪਰ ਕੁਝ ਮਸ਼ਹੂਰ ਨਾਂ ਨੇ ਰੁੱਤਾਂ ਰੰਗਲੀਆਂ, ਦੁੱਧ ਪੱਥਰੀ, ਲਹੂ ਦੇ ਨਕਸ਼, ਛਾਂਗਿਆ ਰੁੱਖ ਤੇ ਬੇਸ਼ੱਕ ਜੁਗਨੂ, ਦੀਵਾ ਤੇ ਦਰਿਆ।
ਤੇ ਪਤਾ ਹੈ, ਉਹਨਾਂ ਦੇ ਲਿਖਣ ਦੇ ਅੰਦਾਜ਼ ਬਾਰੇ ਇੱਕ ਗੱਲ ਬਹੁਤ ਮਸ਼ਹੂਰ ਸੀ। ਲੋਕ ਕਹਿੰਦੇ ਸੀ ਕਿ ਡਾਕਟਰ ਜਗਤਾਰ ਨੂੰ ਕੁੱਜੇ ਵਿੱਚ ਦਰਿਆ ਬੰਦ ਕਰਨਾ ਆਉਂਦਾ ਹੈ। ਕਿੰਨੀ ਖੂਬਸੂਰਤ ਗੱਲ ਹੈ ਨਾ?
ਇਸ ਦਾ ਮਤਲਬ ਕੀ ਹੈ? ਇਸ ਦਾ ਮਤਲਬ ਹੈ ਕਿ ਬਹੁਤ ਵੱਡੀ, ਗਹਿਰੀ ਤੇ ਗੁੰਝਲਦਾਰ ਗੱਲ ਨੂੰ ਬਹੁਤ ਹੀ ਥੋੜੇ ਸਰਲ ਜਿਹੇ ਸ਼ਬਦਾਂ ਵਿੱਚ ਕਹਿ ਦੇਣ ਦਾ ਹੁਨਰ। ਉਹਨਾਂ ਦੀਆਂ ਕਵਿਤਾਵਾਂ ਭਾਵੇਂ ਛੋਟੀਆਂ ਹੁੰਦੀਆਂ ਸਨ, ਪਰ ਉਹਨਾਂ ਦੇ ਅਰਥ ਸਮੁੰਦਰਾਂ ਜਿੰਨੇ ਡੂੰਘੇ ਹੁੰਦੇ ਸਨ। ਤੇ ਹੁਣ ਆਖਿਰ ਵਿੱਚ ਇੱਕ ਸਵਾਲ, ਉਹਨਾਂ ਦੋਹਾਂ ਕਵਿਤਾਵਾਂ ਨੂੰ ਜੋੜ ਕੇ, ਕੀ ਸਾਡਾ ਆਪਣਾ ਆਪਣਾ ਸੂਰਜ, ਯਾਨੀ ਕਿ ਸਾਡੀ ਆਪਣੀ ਨਿੱਜੀ ਸੱਚਾਈ, ਸਾਡਾ ਆਪਣਾ ਨਜ਼ਰੀਆ, ਸਾਨੂੰ ਉਹਨਾਂ ਇਕੱਲੇ ਤੇ ਡਰੇ ਹੋਏ ਜਲਕਣਾਂ ਵਾਂਗ ਨਹੀਂ ਬਣਾਈ ਜਾ ਰਿਹਾ? ਕਿ ਆਪਣੇ ਸੱਚ ਤੇ ਅੜੇ ਰਹਿਣ ਦੀ ਜ਼ਿੱਦ ਸਾਨੂੰ ਇੱਕ ਦੂਜੇ ਤੋਂ ਦੂਰ ਕਰ ਰਹੀ ਹੈ? ਇਸ ਬਾਰੇ ਸੋਚ ਕੇ ਜ਼ਰੂਰ ਦੇਖਿਓ।